ਸ਼ੁਰੂ ਤੇ ਲੱਗੇ ਹੋਏ ਆ ਇਸ ਗੱਲ 'ਚ ਵੀ ਏਕਤਾ ਹੋ ਕੇ ਮੋਰਚਾ ਸਾਂਝੇ ਤੌਰ ਤੇ ਲੜਿਆ ਜਾ ਸਕੇ, ਤਾਂ ਕਿ ਡੱਲੇਵਾਲ ਸਾਹਿਬ ਦੀ ਜਿਸ ਤਰ੍ਹਾਂ ਦੀ ਕ੍ਰਿਟੀਕਲ ਸਥਿਤੀ ਹੈ ਉਹਨਾਂ ਨੂੰ ਬਚਾਇਆ ਜਾ ਸਕੇ ਔਰ ਇਹਦਾ ਕੋਈ ਠੀਕ ਨਤੀਜਾ ਨਿਕਲੇ। ਤੇ ਅੱਜ ਵੀ ਲੰਬਾ ਸਮਾਂ ਡਿਸਕਸ਼ਨ ਹੋਈ ਹੈ। ਅਸੀਂ ਉਹਨਾਂ ਨਾਲ ਵਿਚਾਰ ਚਰਚਾ ਤੋਂ ਬਾਅਦ ਅਸੀਂ ਉਹਨਾਂ ਨੇ ਕਿਹਾ ਵੀ ਮਿਨੀਮਮ ਏਕਤਾ ਤੇ ਅਸੀਂ ਇਕੱਠੇ ਹੋਈਏ। ਅਸੀਂ ਇਹਦੇ ਲਈ ਹਾਮੀ ਭਰੀ ਹੈ ਔਰ ਅਸੀਂ ਅੱਗੋਂ ਵੀ ਇਹਦੇ ਤੇ ਜਾਰੀ ਰੱਖਾਂਗੇ ਏਕਤਾ ਦੇ ਯਤਨ। ਪਰ ਛੱਬੀ ਔਰ ਵੀਹ ਤਾਰੀਖ ਦੇ ਸਾਡੇ ਪ੍ਰੋਗਰਾਮ ਜਿਸ ਤਰ੍ਹਾਂ ਪਹਿਲਾਂ ਡਿਕਲੇਅਰ ਕੀਤੇ ਹੋਏ ਨੇ, ਟਰੈਕਟਰ ਮਾਰਚ ਤੇ ਪਾਰਲੀਮੈਂਟ ਦੇ ਮੈਂਬਰ ਸਾਹਿਬਾਨ ਨੂੰ ਜਿਹੜੇ ਜਾ ਕੇ ਉਹਨਾਂ ਦੇ ਘਰਾਂ ਅੱਗੇ ਧਰਨੇ ਦੇਣੇ ਨੇ, ਮੈਮੋਰੰਡਮ ਦੇਣੇ ਆ, ਉਹ ਐਜ਼ it is ਜਾਰੀ ਰਹਿਣਗੇ। ਤੇ ਜੋ ਕੁਝ ਅੱਜ ਦੀ ਮੀਟਿੰਗ ਵਿੱਚ ਹੋਇਆ, ਅਸੀਂ ਜਿਹੜੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਸਾਡੀ ਜਨਰਲ ਬਾਡੀ ਮੀਟਿੰਗ ਹੈ ਦਿੱਲੀ ਚੌਵੀ ਤਾਰੀਖ ਨੂੰ, ਉਹਦੇ 'ਚ ਸਾਰੀ ਜੋ ਚਰਚਾ ਹੋਈ ਰੱਖਾਂਗੇ ਔਰ ਉਹ ਤੋਂ ਬਾਅਦ ਫਿਰ ਇਹਨਾਂ ਨਾਲ ਅੱਗੇ ਤਾਲਮੇਲ ਕਰਾਂਗੇ।
ਰਾਜੇਵਾਲ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਲੰਮੀ ਮੀਟਿੰਗ ਤੋਂ ਬਾਅਦ ਇਸ ਸਿੱਟੇ ਤੇ ਪਹੁੰਚੇ ਹਾਂ ਅਸੀਂ ਵੀ ਮਿਨੀਮਮ ਏਕਤਾ ਵਾਸਤੇ ਯਤਨ ਜਾਰੀ ਰੱਖਾਂਗੇ। ਦੋ ਵਿਚਾਰ ਨੇ, ਇੱਕ ਮਤਲਬ ਉਹਨਾਂ ਦੀਆਂ ਬਾਰਾਂ ਮੰਗਾਂ ਤੇ ਉਹ ਪਹਿਲਾਂ ਲੜਾਈ ਲੜ ਰਹੇ ਨੇ, ਜਿਹੜੀਆਂ ਦਿੱਲੀ ਮੋਰਚੇ ਦੀਆਂ ਮੰਗਾਂ ਰਹਿੰਦੀਆਂ ਨੇ ਉਹਨਾਂ ਤੇ ਸਾਡੀ ਵੀ ਸਹਿਮਤੀ ਹੈ, ਅਸੀਂ ਵੀ ਲੜ ਰਹੇ ਹਾਂ ਆਪਣੇ ਤੌਰ ਤੇ, ਉਹ ਮੋਰਚਿਆਂ ਦੇ ਵਿੱਚ ਵੀ ਰੱਖੀਆਂ ਹੋਈਆਂ ਨੇ। ਉਹਨਾਂ ਦੇ ਮੋਰਚਿਆਂ ਦੌਰਾਨ ਪੱਚੀ ਨਵੰਬਰ ਨੂੰ ਮੇਰੇ ਖਿਆਲ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਇਹ ਖੇਤੀ ਨੀਤੀ ਖਰੜਾ ਆਇਆ, ਉਹ ਉਹਨਾਂ ਬਾਰਾਂ ਮੰਗਾਂ ਦੇ ਵਿੱਚ ਐਡ ਨਹੀਂ। ਉਹ ਜਾਣੀ ਅਸੀਂ ਇਹ ਸਮਝਦੇ ਹਾਂ ਵੀ ਉਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਆ ਗਈ ਉਹ ਗੱਲ ਵੀ ਉਹ ਜਿਹੜੇ ਕਾਲੇ ਕਾਨੂੰਨ ਤਿੰਨ ਆਪਾਂ ਦੋ ਹਜ਼ਾਰ ਇੱਕੀ ਦੇ ਵਿੱਚ ਵਾਪਸ ਮੁੜੇ ਸੀ ਵੀ ਉਹ ਮੁੜ ਕੇ ਦੁਬਾਰੇ ਆ ਗਏ। ਅਸੀਂ ਐਂ ਸਮਝਦੇ ਹਾਂ ਇਸ ਕੰਮ ਦੇ ਵਿੱਚ ਉਹ ਸਾਥੀਆਂ ਨਾਲ ਸਾਂਝੀ ਕੀਤੀ, ਉਹਦੇ ਵਿੱਚ ਉਹਨੂੰ ਕਿੱਥੇ ਜਗ੍ਹਾ ਦਿੰਦੇ ਨੇ ਉਹਨਾਂ ਤੇ ਉਹਨੇ ਵੀ ਅਜੇ ਵਿਚਾਰਨਾ, ਤੇ ਇਧਰ ਅਸੀਂ ਵੀ ਵਿਚਾਰਨਾ ਵੀ ਇਸ ਕੰਮ ਦੇ ਵਿੱਚ ਜਿਹੜੀ ਅੱਜ ਦੀ ਸਥਿਤੀ ਦੇ ਵਿੱਚ ਸਾਡੀ ਅੰਦਰ ਚਰਚਾ ਹੋਈ ਹੈ, ਅਸੀਂ ਇਹਦੇ ਤੇ ਆਪਦਾ ਟਾਈਮ ਲੈ ਕੇ ਅਸੀਂ ਇਸ ਕੰਮ ਦੀ ਮੀਟਿੰਗ 'ਚ ਰੱਖਾਂਗੇ ਵੀ ਕਿਹੜੀਆਂ ਕਿਹੜੀਆਂ ਗੱਲਾਂ ਆਈਆਂ ਨੇ, ਕਿੱਥੇ ਗੱਲ ਖੜੀ ਹੈ, ਉਹ ਸਾਰੀ ਸਥਿਤੀ ਦੇ ਵਾਸਤੇ ਸਾਡੇ ਵਾਸਤੇ ਵੀ ਇਹ ਸਵਾਲ ਹੈ।
ਇੱਕ ਏਕਤਾ ਮਤਾ, ਏਕਤਾ ਏਕਤਾ ਮਤੇ ਵਾਲੀ
ਇਸ ਕਰਕੇ ਅਸੀਂ ਇਹ ਏਕਤਾ ਮਤਾ ਜਿਹੜਾ ਮੋਗੇ ਵਾਲਾ ਪੜਿਆ ਸੀ ਉਹਦੇ ਵਿੱਚ ਹੀ ਮਤਲਬ ਉਹ ਖਾੜਾ ਜਿਹੜਾ ਪਾਇਆ ਅਸੀਂ ਅੱਠ ਮੰਗਾਂ ਪਾਈਆਂ ਨੇ, ਉਹ ਏਕਤਾ ਮਤਾ ਦੀ ਕਾਪੀ ਸਾਥੀਆਂ ਨੂੰ ਦਿੱਤੀ ਹੋਈ ਹੈ। ਉਹ ਮਤਲਬ ਕੁਛ ਉਹਨਾਂ ਦੇ ਵਿੱਚ ਵੀ ਜੇ ਸਾਰੇ ਮੋਰਚਿਆਂ ਦੇ ਵਿੱਚ ਉਹਨਾਂ ਨੇ ਵੀ ਵਿਚਾਰ ਚਰਚਾ ਕਰਨੀ ਹੈ। ਇਸ ਕਰਕੇ ਕੁਝ ਗੱਲਾਂ ਹੈਗੀਆਂ ਨੇ, ਧਿਆਨ ਮੰਗਦੀਆਂ ਨੇ, ਉਹ ਸਮਾਂ ਵੀ ਮੰਗਦੀਆਂ ਨੇ। ਦੋ ਐਕਸ਼ਨਾਂ ਦਾ ਐਲਾਨ ਰਾਜੇਵਾਲ ਸਾਹਿਬ ਨੇ ਕੀਤਾ, ਇੱਕ ਵੀਹ ਮਤਲਬ ਵੀਹ ਤਰੀਕ ਨੂੰ, ਜਾਣੀ ਇਹ ਸ਼ਾਇਦ ਪਰਸੋਂ ਨੂੰ ਹੀ ਆ, ਵੀਹ ਤਰੀਕ ਨੂੰ ਅਸੀਂ ਸਾਰੇ ਹਿੰਦੁਸਤਾਨ ਦੇ ਐਮਪੀਆਂ ਦੇ ਅੱਗੇ ਡੱਲੇਵਾਲ ਸਾਹਿਬ ਨੂੰ ਬਚਾਉਣ ਦੀ ਖਾਤਰ ਤੇ ਨਵੇਂ ਖਰੜੇ ਨੂੰ ਰੱਦ ਕਰਾਉਣ ਦੀ ਖਾਤਰ, ਬਾਕੀ ਜਿਹੜੀਆਂ ਦਿੱਲੀ ਮੋਰਚੇ ਦੇ ਰਹਿੰਦੀਆਂ ਮੰਗਾਂ ਨੇ ਉਹਨਾਂ ਤੇ ਆਲ ਇੰਡੀਆ ਦਾ ਐਕਸ਼ਨ ਦੇ ਰਹੇ ਹਾਂ। ਤੇ ਛੱਬੀ ਜਨਵਰੀ ਨੂੰ ਅਸੀਂ ਟਰੈਕਟਰ ਮਾਰਚ ਦਾ ਪ੍ਰੋਗਰਾਮ ਪਹਿਲੇ ਹੀ ਲਿਖਿਆ ਹੋਇਆ, ਉਹ ਸਾਡਾ ਐਲਾਨ ਹੈ, ਉਹ ਅਸੀਂ ਕਰ।
ਰਾਜੇਵਾਲ ਸਾਹਿਬ, ਏਕਤਾ ਏਕਤਾ ਮਤੇ ਦੀ ਗੱਲ ਕਰੀਏ ਤਾਂ ਏਕਤਾ ਦੀ ਗੱਲ ਤਾਂ ਅੱਗੇ ਵਧ ਰਹੀ ਹੈ, ਜਿਵੇਂ ਮੀਟਿੰਗਾਂ ਅੱਗੇ ਚੌਵੀ ਨੂੰ ਹੁੰਦੀ ਹੈ, ਕਿੱਥੇ ਤੱਕ ਸਹਿਮਤੀ ਹੁੰਦੀ ਹੈ ਤੁਹਾਡੀ ਤੇ ਉਹਨਾਂ ਦੀ।
ਚਲੋ ਜੀ, ਤੁਸੀਂ
ਪਰ ਜਾਨ ਬਚਾਉਣ ਵਾਲੇ ਪਾਸੇ ਗੱਲ ਕਰੀਏ, ਚੁਰੰਜਾ ਦਿਨ ਹੋ ਗਏ ਜੀ ਅੱਜ, ਪਾਣੀ ਵੀ ਨਹੀਂ ਪਚ ਰਿਹਾ ਉਹਨਾਂ ਨੂੰ, ਹਾਲਤ ਅਤੀ ਗੰਭੀਰ ਹੈ, ਜਿਵੇਂ ਹਰ ਕੋਈ ਕਹਿੰਦਾ ਵੀ ਸਕਿੰਟ ਸਕਿੰਟ ਸਹਾਈ ਹੈ। ਉਧਰਲੇ ਪਾਸੇ ਕਿਵੇਂ ਆਪਣਾ ਕੋਈ ਕੀ ਲੱਗਦਾ ਵੀ ਇਸ ਤਰ੍ਹਾਂ ਜਾਨ ਬਚੂ?
ਇਹ ਇਹ ਚਿੰਤਾ ਦਾ ਵਿਸ਼ਾ ਹੈ, ਸਾਰਾ ਡਿਸਕਸ ਕੀਤਾ ਹੈ। ਹੁਣ ਦੋਨੋਂ ਫੋਰਮ ਆਪੋ ਆਪਣੀ ਜਾ ਕੇ ਜੋ ਅੱਜ ਡਿਸਕਸ਼ਨ ਹੋਈ ਹੈ ਵਿਚਾਰ ਕਰਨਗੇ, ਫਿਰ ਉਹਦੇ ਬਾਅਦ ਅਗਲਾ ਫੈਸਲਾ ਕਰਨਗੇ।
ਨਹੀਂ ਲੱਗਦਾ ਟਾਈਮ ਹੈਗਾ।
ਅਸੀਂ ਅਸੀਂ ਪ੍ਰਧਾਨ ਮੰਤਰੀ ਨੂੰ ਵੀ ਚਿੱਠੀ ਲਿਖੀ ਆ। ਅਸੀਂ ਬਾਰ-ਬਾਰ ਐਜੀਟੇਸ਼ਨ ਜਿਹੜਾ ਛੱਬੀ ਤਰੀਕ ਨੂੰ ਟਰੈਕਟਰ ਮਾਰਚ ਕਰ ਰਹੇ ਹਾਂ, ਵੀਹ ਤਰੀਕ ਨੂੰ ਸਾਰੇ ਐਮਪੀਆਂ ਨੂੰ ਮੰਗ ਪੱਤਰ ਦੇ ਰਹੇ ਹਾਂ, ਉਹਨਾਂ ਦੀ ਜਾਨ ਬਚਾਉਣ ਲਈ ਅਸੀਂ ਕਰ ਰਹੇ ਹਾਂ।
ਅਸੀਂ ਅਸੀਂ ਇੱਕ ਚੀਜ਼ ਦੱਸਦੇ ਹਾਂ ਤੁਹਾਨੂੰ, ਵੀਹ ਤਰੀਕ ਦਾ ਜਿਹੜਾ ਪ੍ਰੋਗਰਾਮ ਆ ਉਹ ਦੇਸ਼ ਦੇ ਸਾਰੇ ਮੈਂਬਰ ਪਾਰਲੀਮੈਂਟਾਂ ਤੇ ਦਬਾਅ ਬਣਾਉਣ ਲਈ ਹੈ ਕਿ ਕੇਂਦਰ ਸਰਕਾਰ ਦੇ ਗਲ ਪੈਣ ਉਹ ਕਿ ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਲਈ ਸੰਘਰਸ਼ੀਲ ਜਥੇਬੰਦੀਆਂ ਨਾਲ ਗੱਲਬਾਤ ਸ਼ੁਰੂ ਕੀਤੀ ਜਾਵੇ। ਇਸ ਗੱਲ ਲਈ ਹੈ, ਇਸ ਗੱਲ ਲਈ ਹੈ। ਜਿਹੜੀਆਂ ਚੀਜ਼ਾਂ ਨੇ ਦੇਖੋ ਤੁਹਾਡੇ ਸਾਹਮਣੇ ਆ ਗਈਆਂ ਕਿ ਮੋਗਾ ਮਹਾਪੰਚਾਇਤ ਦਾ ਏਕਤਾ ਰੈਜ਼ੋਲੂਸ਼ਨ ਔਰ ਖਾਸ ਕਰਕੇ ਜਿਹੜਾ ਖੇਤੀ ਖਰੜਾ ਜਿਹੜਾ ਆਇਆ, ਇਸ ਮਾਮਲੇ ਦੇ ਜਿੰਨੇ ਇੰਪੈਕਟ ਨੇ, ਜਿਸ ਹਿਸਾਬ ਨਾਲ ਇਹ ਤਿੰਨੋਂ ਕਾਨੂੰਨਾਂ ਨੂੰ ਇੱਕ ਬਣਾ ਕੇ ਉਹਨਾਂ ਨੇ ਲਿਆਂਦਾ ਔਰ ਇਹ ਜਿੱਡਾ ਵੱਡਾ ਹਮਲਾ ਆ ਇਸ ਸਾਰੀ ਸਿਚੁਏਸ਼ਨ ਦੇ ਵਿੱਚ, ਇਸ ਗੱਲ ਦੀ ਪਲੇਸਿੰਗ ਕਿੱਥੇ ਹੋਵੇ, ਇਸ ਗੱਲ ਨੂੰ ਉਹਨਾਂ ਸਾਥੀਆਂ ਨੇ ਵਿਚਾਰਨਾ, ਉਹ ਵਿਚਾਰਨਗੇ। ਉਹਨਾਂ ਦੀ ਆਈ ਗੱਲ ਅਸੀਂ ਵਿਚਾਰਨੀ। ਛੇ ਮੈਂਬਰ ਕਮੇਟੀ ਆਪਣੀ ਰਿਪੋਰਟ ਕਰੇਗੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ 'ਚ, ਤੇ ਚੌਵੀ ਤਰੀਕ ਨੂੰ ਸਾਡੀ ਉੱਥੇ ਜਨਰਲ ਬਾਡੀ ਮੀਟਿੰਗ ਹੈ ਦਿੱਲੀ, ਉੱਥੇ ਰਿਪੋਰਟ ਕਰਾਂਗੇ। ਉਸ ਤੋਂ ਬਾਅਦ ਚੋਂ ਇਸ ਗੱਲ ਲਈ ਯਤਨ ਜਾਰੀ ਰਹਿਣਗੇ, ਪਹਿਲਾਂ ਵੀ ਜਾਰੀ ਰੱਖੇ ਨੇ, ਸ਼ੁਰੂ ਤੋਂ ਲੈ ਕੇ ਹੁਣ ਤੱਕ ਐਫਰਟ ਲਾਇਆ, ਖੁੱਲੇ ਮਨ ਨਾਲ ਅੱਗੇ ਵੀ ਜਾਰੀ।